ਕਮਿਊਨਿਟੀਕ ਸਤੋਕ ਹੁੰਦੀ ਆ ਜੀ 10 ਬਸਤ ਲੈ ਪਾਛੇ ਪਾਵੇ ਇੱਕ ਬਸ ਸਲੋਕ ਆ ਜੀ 10 ਚੀਜ਼ਾਂ ਮੰਗਦਾ ਉਹ ਤੇ ਉਹ 10 ਚੀਜ਼ਾਂ ਉਹਨੂੰ ਮਿਲ ਗਈਆਂ ਇੱਜ਼ਤ ਮਿਲ ਗਈ ਧੰਨ ਮਿਲ ਗਿਆ ਦੁੱਧ ਮਿਲ ਗਿਆ ਪੁੱਤ ਮਿਲ ਗਿਆ ਜ਼ਮੀਨ ਮਿਲ ਪੁੱਤ ਨਹੀਂ ਮਿਲਿਆ ਜ਼ਮੀਨ ਮਿਲ ਗਈ ਨਾ ਨਾ ਪ੍ਰਕਾਰ ਦੀਆਂ ਚੀਜ਼ਾਂ ਮਿਲ ਗਈਆਂ ਇੱਕ ਪੁੱਤਰ ਨਹੀਂ ਦਿੱਤਾ ਉਹ 10 ਚੀਜ਼ਾਂ ਲੈ ਕੇ ਹੱਥ ਪਿੱਛੇ ਨੂੰ ਕਰ 10 ਬਸਤ ਲੈ ਪਾਛੇ ਪਾਵੇ ਇੱਕ ਬਸਤ ਕਾਰਨ ਇੱਕ ਵਸਤ ਪੁੱਤਰ ਦੀ ਦਾਤ ਨਹੀਂ ਦਿੱਤੀ ਇੱਕ ਵਸਤ ਕਾਰਨ ਬਖੋਟ ਗਵਾਬ ਇੱਕ ਵਸਤ ਨਾ ਦੇਣੇ ਕਰਕੇ ਉਹਦੇ ਤੋਂ ਭਰੋਸਾ ਹੀ ਚੱਕ ਲਿਆ ਬਹੀ ਨਹੀਂ ਮੈਨੂੰ ਦਿੱਤਾ ਹੀ ਨਹੀਂ ਕੁਛ ਹੂੰ ਕਿੰਨਾ ਸੁੰਦਰ ਸ਼ਬਦ ਗੁਰੂ ਸਾਹਿਬ ਦਾ ਇਹ 10 ਵਸਤ ਲੈ ਪਾਛੇ ਪਾਵੇ ਇੱਕ ਵਸਤ ਕਾਰਨ ਬਖੋਟ ਗਵਾਵੇ ਉਹ ਕਹਿੰਦਾ ਇੱਕ ਵੀ ਨਾ ਦੇ ਦੇ 10 ਵੀ ਹਰ ਲੈ ਜੇ ਤੈਨੂੰ ਇੱਕੋ ਜਿਹੜੀ ਮੰਗਦਾ ਉਹ ਵੀ ਨਾ ਦੇਵੇ ਜੇ 10 ਵੀ ਖੋਲਵੇ ਫੇ ਕਿਆ ਕਰੂੰਗਾ ਹੂੰ ਇਕ ਵੀਨੇ ਦੇ 10 ਵੀ ਹਰਲੇ ਤਾ ਮੂੜਾ ਕੋ ਕਾਹੇ ਕਰ ਇਹਨ ਮੂੜ ਕੇ ਆ ਮੂਰਖ ਕੇ ਤਾ ਮੂੜਾ ਕੋ ਕਾਹੇ ਕਰ ਉੱਥੇ ਫੇ ਬਾਬਾ ਜੀ ਉਹਨੂੰ ਢੰਗ ਦੱਸਦੇ ਆ ਸਿੱਖਾ ਹੁਣ ਏਦਾਂ ਕਰ ਜਿਸ ਠਾਕਰ ਸਿਓ ਨਹੀਂ ਚਾਰਾ ਤਾਂ ਕੋ ਕੀ ਜੇ ਸਦ ਨਮਸਕਾਰ ਉਹਨੂੰ ਨਮਸਕਾਰ ਕਰ ਉਹਦੇ ਨਾਲ ਪਿਆਰ ਕਰ ਉਹਦੇ ਚਰਨਾਂ ਨਾਲ ਸਿਰ ਨੂੰ ਜੋੜ ਤੂੰ ਉਹਦੇ ਸਿਰ ਵੱਲ ਨੂੰ ਮਤ ਦੇਖ ਤੈਨੂੰ ਉਹਦੇ ਚਰਨਾਂ ਦਾ ਹੀ ਗਿਆਨ ਹੋਣਾ ਚਾਹੀਦਾ ਕਿ ਤੈਨੂੰ ਜੇ ਪ੍ਰਾਪਨਾ ਕੁਸਤ ਨਹੀਂ ਤੈਨੂੰ ਕੁਛ ਨਹੀਂ ਹੋਣਾ